ਲਓ ਵੀ ਮਿੱਤਰੋ, 35 ਲੱਖ ਰੁਪਏ ਦਾ ਸ਼ੋਰ ਸ਼ਰਾਬਾ ਸੋਸ਼ਲ ਮੀਡੀਆ ਦੇ ਉੱਪਰ ਕਈ ਦਿਨਾਂ ਤੋਂ ਪੈ ਰਿਹਾ। ਮੁੰਡਾ ਕਹਿੰਦਾ 35 ਲੱਖ ਰੁਪਏ ਖਵਾਤਾ ਮੈਂ ਕੁੜੀ ਨੂੰ। Punjabi ਗਾਣਿਆਂ ਦੇ ਵਿੱਚ ਕੁੜੀ ਮਾਡਲ ਆਉਂਦੀ ਹੈ ਅੱਜ ਕੱਲ। R nait ਦਾ ਇੱਕ ਗਾਣਾ, R nait ਦੇ ਗਾਣੇ ਦੇ ਵਿੱਚ ਇਹ ਕੁੜੀ ਆਈ ਹੈ, ਕਾਫੀ ਜ਼ਿਆਦਾ ਗਾਣਾ ਵੀ ਹਿੱਟ ਹੋਇਆ ਅਤੇ ਇਹ ਕੁੜੀ ਵੀ ਹਿੱਟ ਹੋ ਗਈ। ਇੱਕ ਵੀਡੀਓ ਵੀ ਪਿੱਛੇ ਜੇ ਵਾਇਰਲ ਹੋਈ ਸੀ ਕੁੜੀ ਦੀ, ਉਸ ਤੋਂ ਬਾਅਦ ਇਸ ਕੁੜੀ ਦੀ ਡਿਮਾਂਡ ਵੱਧ ਗਈ। ਪਹਿਲਾਂ ਇਸ ਕੁੜੀ ਨੂੰ ਕੋਈ ਚੰਗੀ ਤਰ੍ਹਾਂ ਜਾਣਦਾ ਨਹੀਂ ਸੀ, ਪਰ ਜਿਵੇਂ ਹੀ ਇਹ ਗਾਣਿਆਂ ਦੇ ਵਿੱਚ ਆਉਣ ਲੱਗੀ ਜਾਂ ਫਿਰ ਵਾਇਰਲ ਹੋਣ ਲੱਗੀ ਸੋਸ਼ਲ ਮੀਡੀਆ ਦੇ ਉੱਪਰ, ਤਾਂ ਇਸ ਕੁੜੀ ਦੇ ਉੱਪਰ ਵੀ ਇਲਜ਼ਾਮ ਲੱਗਣ ਲੱਗੇ। ਹੁਣ ਇੱਕ ਮੁੰਡਾ ਸਾਹਮਣੇ ਆਇਆ, ਮੁੰਡਾ ਕਹਿੰਦਾ ਮੇਰੀ ਫਰੈਂਡ ਰਹਿ ਚੁੱਕੀ ਹੈ ਇਹ ਕੁੜੀ ਅਤੇ ਮੈਂ ਇਸ ਨੂੰ 35 ਲੱਖ ਰੁਪਏ ਖਵਾ ਚੁੱਕਿਆ। ਹਮੇਸ਼ਾ ਇੱਕ ਹੋ ਸਕਦਾ ਸੱਚ ਕੁਝ ਹੋਰ ਹੋਵੇ, ਪਰ ਇੱਕ ਚੀਜ਼ ਆਪਾਂ ਨੇ ਦੇਖੀ ਹੈ, ਜਦੋਂ ਬੰਦਾ ਸੋਸ਼ਲ ਮੀਡੀਆ ਦੇ ਉੱਪਰ ਮਸ਼ਹੂਰ ਹੋਊਗਾ, ਫੇਮਸ ਹੋਊਗਾ, ਤਾਂ ਉਸ ਦੇ ਉੱਪਰ ਇਲਜ਼ਾਮ ਲੱਗਣਗੇ ਹੀ ਲੱਗਣਗੇ। ਜਿਵੇਂ ਮੁੰਡੇ ਨੇ ਕਹਿਤਾ ਕਿ 35 ਲੱਖ ਰੁਪਇਆ ਮੈਂ ਕੁੜੀ ਨੂੰ ਖਵਾਤਾ, ਹੋ ਸਕਦਾ ਖਵਾਤਾ ਹੋਵੇ, ਆਪਾਂ ਨਹੀਂ ਕਹਿ ਰਹੇ ਕਿ ਨਹੀਂ ਖਵਾਇਆ, ਹੋ ਸਕਦਾ ਕੁੜੀ ਨੂੰ ਖਵਾਤਾ ਹੋਵੇ 35 ਲੱਖ, ਪਰ ਬਿਨਾਂ ਕੋਈ ਸਬੂਤ ਦੇਖੇ ਆਪਾਂ ਲੋਕ ਮੰਨ ਲੈਂਦੇ ਆ ਕਿ ਯਾਰ ਇਹ ਕੁੜੀ ਪੈਸੇ ਖਾ ਗਈ, ਹੈ ਨਾ? ਕਿਉਂਕਿ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਰੀਲਾਂ ਤੇ ਜਾਂ ਫਿਰ ਹੋਰ ਇਹ ਕੁੜੀਆਂ ਜਾਂ ਫਿਰ ਮੁੰਡੇ ਜਦੋਂ ਨੱਚਦੇ ਨੇ, ਨੱਚ ਟੱਪ ਕੇ ਵੀਡੀਓ ਪਾਉਂਦੇ ਨੇ, ਤਾਂ ਕੁਝ ਕੁ ਲੋਕ ਇਹਨਾਂ ਤੋਂ ਖਿਝਣ ਵੀ ਲੱਗ ਜਾਂਦੇ ਨੇ। ਵੈਸੇ ਲੋਕ ਦੇਖਦੇ ਉਹ ਵੀ ਨੇ ਇਹਨਾਂ ਦੀਆਂ ਰੀਲਾਂ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਇਹਨਾਂ ਦੀ ਇੱਕ ਤਸਵੀਰ ਆ ਗਲਤ ਬਣ ਜਾਂਦੀ ਆ। ਫਿਰ ਜਦੋਂ ਇਹਨਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ ਤਾਂ ਲੋਕ ਮੰਨ ਲੈਂਦੇ ਨੇ ਕਿ ਯਾਰ ਇਸ ਨੇ ਚੀਟਿੰਗ ਕਰੀ ਹੋਣੀ। ਤਾਂ ਇਸੇ ਤਰ੍ਹਾਂ ਦਾ ਇਸ ਕੁੜੀ ਨਾਲ ਹੋਇਆ। ਆਕਾਸ਼ਦੀਪ ਨਾਂ ਦਾ ਮੁੰਡਾ ਜਦੋਂ ਇੱਕ ਇੰਟਰਵਿਊ ਉਸਨੇ ਕੀਤਾ, ਇੰਟਰਵਿਊ ਦੇ ਵਿੱਚ ਆ ਕੇ ਉਸਨੇ ਖੁਲਾਸੇ ਕਰੇ ਕਿ ਇਹ ਕੁੜੀ ਮੇਰੇ ਨਾਲ ਰਹਿੰਦੀ ਰਹੀ ਹੈ, ਇਕੱਠੇ ਇੱਕੋ ਘਰ ਦੇ ਵਿੱਚ ਅਸੀਂ ਰਹਿੰਦੇ ਰਹੇ ਹਾਂ, ਕੁੜੀ ਦੀ ਮਾਂ ਨੂੰ ਵੀ ਪਤਾ ਸੀ। ਕਾਫੀ ਵੱਡੇ ਇਲਜ਼ਾਮ ਨੇ ਮੁੰਡੇ ਦੇ ਕਹਿਣ ਮੁਤਾਬਕ ਇਹ ਕਿ ਸਾਰਿਆਂ ਨੂੰ ਪਤਾ ਸੀ 35 ਲੱਖ ਰੁਪਇਆ ਮੈਂ ਖਰਚ ਚੁੱਕਿਆ। ਖਰਚਿਆ ਕਿਹਦੇ ਉੱਪਰ? ਗੱਡੀਆਂ ਦੇ ਖਰਚੇ, ਰੈਂਟ, ਕੱਪੜਾ ਲੀੜਾ ਜਾਂ ਫਿਰ ਹੋਰ ਛੋਟੇ ਵੱਡੇ ਜਿਹੜੇ ਖਰਚੇ ਨੇ, ਮੁੰਡੇ ਨੇ ਗਿਣਾਏ ਕਿ ਮੈਂ ਇਸ ਨੂੰ 35 ਲੱਖ ਰੁਪਇਆ ਖਵਾ ਚੁੱਕਿਆ। ਹੁਣ 35 ਲੱਖ ਰੁਪਇਆ ਕੀ ਸੱਚਮੁੱਚ ਖਵਾਇਆ? 35 ਲੱਖ ਬਹੁਤ ਹੁੰਦਾ। ਅਗਰ ਆਪਾਂ 35 ਲੱਖ ਦੀ ਗੱਲ ਕਰਦੇ ਹਾਂ ਤਾਂ 35 ਲੱਖ ਰੁਪਇਆ ਬਹੁਤ ਜ਼ਿਆਦਾ ਹੁੰਦਾ। 2-4 ਲੱਖ ਦੀ ਅਗਰ ਆਪਾਂ ਗੱਲ ਕਰੀਏ ਤਾਂ ਹੋ ਸਕਦਾ ਕਿ ਇੱਧਰ ਉੱਧਰ ਐਸੇ ਰਿਸ਼ਤਿਆਂ ਦੇ ਵਿੱਚ ਹੋ ਜਾਂਦਾ, ਪਰ 35 ਲੱਖ ਕਾਫੀ ਵੱਡੀ ਰਕਮ ਹੁੰਦੀ ਹੈ। ਤੇ ਲੋਕਾਂ ਦਾ ਕਹਿਣਾ ਕਿ ਮੁੰਡੇ ਦੀ ਜਿਹੜੀ ਸਥਿਤੀ ਆ ਅੱਜ ਦੇ ਸਮੇਂ ਵਿੱਚ, ਘਰੋਂ ਵੀ ਉਹ ਠੀਕ ਠਾਕ ਹੈ, ਫਿਰ 30-35 ਲੱਖ ਰੁਪਇਆ ਜਦੋਂ ਉਸਨੇ ਖਵਾਇਆ ਤਾਂ ਘਰਦਿਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ 30-35 ਲੱਖ ਰੁਪਇਆ ਖਵਾਤਾ। ਕੁੜੀ ਦਾ ਜਿਹੜਾ ਪੱਖ ਹੈ, ਕੁੜੀ ਦਾ ਪੱਖ ਸਾਹਮਣੇ ਨਹੀਂ ਆਇਆ, ਕੁੜੀ ਦਾ ਪੱਖ ਸੁਣਿਆ ਨਹੀਂ ਲੋਕਾਂ ਨੇ ਹਲੇ। ਕੁੜੀ ਨੇ ਵੀ ਇੱਕ ਪੋਸਟ ਪਾਈ ਹੈ, ਕੁੜੀ ਕਹਿੰਦੀ ਇਸ ਮਸਲੇ ਨੂੰ ਲੈ ਕੇ ਮੈਂ ਵੀ ਹੁਣ ਇੱਕ ਪੋਡਕਾਸਟ ਕਰੂੰਗੀ, ਉਸ ਦੇ ਵਿੱਚ ਪੂਰਾ ਸੱਚ ਦੱਸੂੰਗੀ, ਜਿਹੜਾ ਇਹ ਮੁੰਡਾ ਆਕਾਸ਼ਦੀਪ ਮੇਰੇ ਤੇ 35 ਲੱਖ ਰੁਪਏ ਦੇ ਇਲਜ਼ਾਮ ਲਾ ਰਿਹਾ, ਉਹਦੀ ਸੱਚਾਈ ਹੈ ਕੀ ਆ। ਚਲੋ ਦੂਸਰਾ ਪੱਖ ਸਾਹਮਣੇ ਆਊਗਾ, ਪਤਾ ਲੱਗੂਗਾ ਕਿ ਆਖਰ ਸੱਚ ਕੀ ਹੈ। ਪਰ ਮਸਲਾ ਫਿਰ ਉਹੀ ਹੋ ਜਾਂਦਾ ਕਿ ਅੱਜ ਕੱਲ੍ਹ ਜਿਹੜਾ ਸਮਾਂ, ਲੋਕ ਜਿਹੜੇ ਫਿਲਮ ਸਟਾਰ ਨੇ, ਜਿਹੜੇ ਥੀਏਟਰ ਦੇ ਮੁੰਡੇ ਨੇ, ਥੀਏਟਰ ਕਰੇ ਹੋਏ ਨੇ ਜਿਨ੍ਹਾਂ ਨੇ, ਹੈ ਨਾ, ਫਿਲਮਾਂ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਕੰਮ ਮਿਲਦਾ, ਪਰ ਦੂਜੇ ਪਾਸੇ ਐਸੇ ਲੋਕ ਨੇ ਜਿਹੜੇ ਕਿ ਅੱਜ ਅਕਾਊਂਟ ਬਣਾਇਆ, ਕੱਲ੍ਹ ਵਾਇਰਲ ਹੋ ਗਏ ਇੰਸਟਾਗ੍ਰਾਮ ਦੇ ਉੱਪਰ ਰੀਲਾਂ ਰਾਹੀਂ, ਉਹਨਾਂ ਨੂੰ ਫਿਲਮਾਂ ਦੇ ਵਿੱਚ ਵੀ ਕੰਮ ਮਿਲਦਾ ਤੇ ਉਹ ਸਟਾਰ ਬਣੇ ਬੈਠੇ ਨੇ। ਲੋਕ ਇਹਨਾਂ ਨੂੰ ਜ਼ਿਆਦਾ ਦੇਖਣਾ ਪਸੰਦ ਕਰਦੇ ਨੇ। ਥੀਏਟਰ ਵਾਲੇ ਮੁੰਡੇ ਇੰਨੇ ਇੰਨੇ ਸਾਲ ਮਿਹਨਤ ਕਰਕੇ ਕੰਮ ਨੂੰ ਤਰਸਦੇ ਫਿਰ ਰਹੇ ਨੇ। ਇਸੇ ਕਰਕੇ ਲੋਕ ਨੇ ਜਿਹੜੇ ਕੁਝ ਕੁ ਖਿੱਚਦੇ ਵੀ ਨੇ ਰੀਲਾਂ ਵਾਲਿਆਂ ਤੋਂ। ਜਿਹੜੇ ਸਮਝਦਾਰ ਲੋਕ ਨੇ, ਉਹ ਇਸ ਚੀਜ਼ ਨੂੰ ਸਹੀ ਨਹੀਂ ਮੰਨਦੇ ਕਿ ਰੀਲਾਂ ਦੇ ਉੱਪਰ ਨੱਚਣਾ ਟੱਪਣਾ। ਰੀਲਾਂ ਦੇ ਉੱਪਰ ਵੀ ਐਸੀ ਗੱਲ ਨਹੀਂ, ਬਹੁਤ ਸਾਰੇ ਲੋਕ ਹੈਗੇ ਨੇ ਮਨੋਰੰਜਨ ਕਰਦੇ ਨੇ ਲੋਕਾਂ ਦਾ, ਆਪਣਾ ਆਰਟ ਹੈ ਜਿਹੜਾ, ਆਪਣੀ ਕਲਾ, ਉਹ ਲੋਕਾਂ ਨੂੰ ਦਿਖਾਉਂਦੇ ਨੇ। ਪਰ ਇੱਥੇ ਅਗਰ ਕਿਸੇ ਰੀਲਾਂ ਵਾਲੇ ਦਾ, ਜਿਹੜੇ ਰੀਲਾਂ ਪਾ ਕੇ ਸਟਾਰ ਬਣੇ ਹੋਏ ਨੇ, ਉਸਦਾ ਛੋਟਾ ਜਿਹਾ ਮਸਲਾ ਹੁੰਦਾ ਤਾਂ ਵੱਡੀਆਂ ਸੁਰਖੀਆਂ ਬਣ ਜਾਂਦੀਆਂ ਨੇ। ਤਾਂ ਮਿੱਤਰੋ, ਹੁਣ ਇਸ ਮਾਮਲੇ ਦੇ ਵਿੱਚ ਅਗਰ ਆਪਾਂ ਦੇਖੀਏ, ਇੰਸਟਾਗ੍ਰਾਮ, YouTube, Facebook ਭਰਿਆ ਪਿਆ ਕਿ ਕੁੜੀ ਨੇ 35 ਲੱਖ ਰੁਪਇਆ ਖਾ ਲਿਆ। ਪਤਾ ਨਹੀਂ ਖਾਦਾ ਵੀ ਆ ਜਾਂ ਫਿਰ ਨਹੀਂ। ਮੁੰਡੇ ਦੇ ਇਲਜ਼ਾਮ ਤਾਂ ਇਹ ਵੀ ਨੇ ਕਿ ਜਦੋਂ ਮੇਰੇ ਕੋਲੋਂ ਪੈਸੇ ਖਤਮ ਹੋ ਗਏ ਤਾਂ ਇਸ ਕੁੜੀ ਨੇ ਮੈਨੂੰ ਬਲੌਕ ਤੱਕ ਮਾਰਤਾ, ਕੁੜੀ ਨੇ ਮੇਰੇ ਨਾਲ ਬੋਲਣਾ ਬੰਦ ਕਰਤਾ, ਥਾਣੇ ਤੱਕ ਰਪਟ ਲਿਖਾਤੀ ਕੁੜੀ ਨੇ। ਜਿਹੜਾ ਇਹ ਆਕਾਸ਼ ਨਾਂ ਦਾ ਮੁੰਡਾ, ਇਸ ਦੇ ਇਲਜ਼ਾਮ ਨੇ ਇਹ, ਹੈ ਨਾ? ਤੇ ਦੂਸਰੇ ਪਾਸੇ ਕੁੜੀ ਦਾ ਇਹ ਵੀ ਕਹਿਣਾ ਕਿ ਮੇਰਾ ਫਰੈਂਡ ਸੀ ਇਹ, ਕੋਈ ਐਸਾ ਰਿਸ਼ਤਾ ਨਹੀਂ ਸੀ ਸਾਡਾ। ਬਾਕੀ ਜਿਹੜੀਆਂ ਗੱਲਾਂ ਨੇ, ਅਜੇ ਗੱਲਾਂ ਸਾਹਮਣੇ ਆਉਣੀਆਂ ਬਾਕੀ ਨੇ ਕਿ ਅਗਰ 35 ਲੱਖ ਰੁਪਇਆ ਖਾਦਾ ਤਾਂ ਉਸ ਵਿਚਾਰੇ ਗਰੀਬ ਦਾ, ਲੋਕਾਂ ਦਾ ਕਹਿਣਾ ਕਿ 35 ਲੱਖ ਰੁਪਇਆ ਵਾਪਸ ਹੋਣਾ ਚਾਹੀਦਾ, ਕਿਉਂਕਿ ਕੁੜੀ ਅੱਜ ਦੇ ਸਮੇਂ 'ਚ ਚੰਗੇ ਪੈਸੇ ਕਮਾ ਰਹੀ ਹੈ। ਇਹ ਕੁੜੀ ਹੈ, R nait ਦਾ ਗਾਣਾ ਆਇਆ, R nait ਦੇ ਗਾਣੇ ਦੇ ਵਿੱਚ ਕਾਫੀ ਪਸੰਦ ਕੀਤਾ ਲੋਕਾਂ ਨੇ ਇਸ ਨੂੰ। ਇਹਦੇ ਉੱਪਰ ਇੱਕ ਬੋਲੀ ਵੀ ਮਸ਼ਹੂਰ ਹੋਈ ਸੀ, ਬਿੱਲੇ ਬਿੱਲੇ ਨੈਣਾ ਵਾਲੀ ਹੈ। ਕਿਸੇ ਵਿਆਹ ਦੇ ਵਿੱਚ ਬੋਲੀ ਵਾਲੇ ਬਾਈ ਨੇ ਬੋਲੀ ਪਾਈ ਸੀ ਇਹਦੇ ਉੱਪਰ, ਉਸ ਤੋਂ ਬਾਅਦ ਜ਼ਿਆਦਾ ਮਸ਼ਹੂਰ ਹੋ ਗਈ। ਤਾਂ ਮਿੱਤਰੋ, ਇਸ ਤਰ੍ਹਾਂ ਦਾ ਮੁੱਦਾ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਪਰ ਭਖਿਆ ਪਿਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।